ਨੂੰ ਅਸੀਂ ਸਾਈਲੇਜ ਜਾਂ ਜਿਹਨੂੰ ਆਪਣਾ ਅਚਾਰ ਕਹਿ ਦਿੰਦੇ ਆ, ਈਵਨ ਮਵੇਸ਼ੀਆਂ ਵਾਸਤੇ ਉਹ ਵੀ ਸੰਗਤ ਪਹੁੰਚਾ ਰਹੀ ਹੈ ਬਹੁਤ ਸਾਰੀ ਤੇ ਗਵਰਨਮੈਂਟ ਵੀ ਮਦਦ ਕਰ ਰਹੀ ਹੈ। ਇਹਦੇ ਨਾਲ ਨਾਲ ਜਿਹੜੀ ਇੱਕ ਨਵੀਂ ਗੱਲ ਹੈ ਕਿ ਉਹ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕੱਲ ਕਹੀ ਹੈ, ਉਹ ਅਸੀਂ ਸਾਰੇ ਉਹਦੇ ਤੇ ਕੰਮ ਕਰ ਰਹੇ ਹਾਂ ਕਿ ਕਿੰਨਾ ਪਾਣੀ ਤੁਹਾਡੇ 25 ਚ ਆਇਆ, ਕਿੰਨਾ 23 ਚ ਆਇਆ ਸੀ, ਕਿੰਨਾ ਜਦੋਂ ਪਹਿਲਾਂ 88 ਦੇ ਫਲੱਡ ਜਿਹੜੇ ਸੀਗੇ ਉਸ ਤੋਂ ਕਿਤੇ ਜ਼ਿਆਦਾ ਵਰਸ ਸੀਗਾ, ਜਿਨ੍ਹਾਂ ਨੇ ਉਹ ਕਵਰ ਕੀਤਾ ਤੁਹਾਡੇ 'ਚ ਉਹਨਾਂ ਨੂੰ ਪਤਾ ਹੋਏਗਾ ਕਿ ਉਦੋਂ ਕਿੰਨਾ ਪਾਣੀ ਆਇਆ ਸੀਗਾ। ਤੇ ਆਪਾਂ ਇਹਦੇ 'ਚ ਪੱਕਾ ਹੱਲ ਵੀ ਇਹਦਾ ਜਿਹੜਾ ਉਹ ਕੀਤਾ ਜਾਵੇ, ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਉਹ ਸਾਰਾ ਜਿੰਨਾ ਵੀ ਅਸੀਂ ਡਾਟਾ ਹੈਗਾ ਉਹਦਾ ਐਨਾਲਿਸਿਸ ਕਰਕੇ ਅਸੀਂ ਇਹਦਾ ਉਹ ਵੀ ਅਸੀਂ ਜਿਹੜਾ ਸੋਲੂਸ਼ਨ ਹੈ ਉਹ ਆਉਣ ਵਾਲੇ ਮਹੀਨਿਆਂ ਦੇ ਵਿੱਚ ਦੇਵਾਂਗੇ। ਇਹਦੇ ਨਾਲ ਨਾਲ ਜਿਹੜੇ ਤੁਹਾਡੇ ਆਪਣੇ ਤਰਨ ਤਾਰਨ ਔਰ ਫਿਰੋਜ਼ਪੁਰ ਜਿਹੜੇ ਦੋ ਜ਼ਿਲ੍ਹੇ ਆ, ਇਹਦੇ ਵਿੱਚ ਫਸਲ ਤਾਂ ਹਜ਼ਾਰਾਂ ਏਕੜ 'ਚ ਡੁੱਬੀ ਹੈ ਜੀ, ਉਹ ਨੁਕਸਾਨ ਹੋਇਆ, ਉਹਦਾ ਆਲਰੇਡੀ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਵੀ ਇਹਦੀ ਜਦੋਂ ਪਾਣੀ ਨੀਚੇ ਉਤਰਦਾ ਤਾਂ ਆਪਾਂ ਗਰਦੌਰੀ ਕਰਾਂਗੇ। ਇਸ ਵੇਲੇ ਜਿਹੜਾ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਤੁਹਾਡੇ ਵਾਲੀਆਂ ਨਦੀਆਂ ਹੈਗੀਆਂ, ਪੌਂਗ ਡੈਮ ਦੇ ਵਿੱਚ ਪਾਣੀ ਖਤਰੇ ਦੇ ਮਾਰਕ ਤੋਂ ਉੱਪਰ ਹੈ, ਉੱਥੋਂ ਰਿਲੀਜ਼ ਹੋ ਰਿਹਾ ਔਰ ਸਤਲੁਜ ਦੇ ਵਿੱਚ ਵੀ ਜਿਹੜਾ ਹੈਗਾ ਉਹ ਭਾਖੜਾ ਡੈਮ ਦੇ ਵਿੱਚ ਵੀ ਪਾਣੀ ਵੱਧ ਰਿਹਾ। ਅਸੀਂ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਬਾਹਰ ਸ਼ਿਫਟ ਕਰਤਾ ਹੋਇਆ, ਕੁਛ ਇੱਕ ਬੰਦੇ ਉੱਥੇ ਰਹੇ ਆ, ਉਹਨਾਂ ਨੂੰ ਪੀਣ ਲਈ ਪਾਣੀ, ਸੁੱਕਾ ਰਾਸ਼ਨ, ਅਸੀਂ ਸਾਰੇ ਉਹਨਾਂ ਨਾਲ ਵੀ ਇਨ ਟੱਚ ਆ, ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ। ਤੁਹਾਡੇ ਦੋ ਪ੍ਰੈਗਨੈਂਟ ਲੇਡੀ ਸੀਗੀਆਂ ਜਿਨ੍ਹਾਂ ਦੀ ਡਿਲੀਵਰੀ ਡਿਊ ਸੀ, ਉਹਨਾਂ ਨੂੰ ਅਸੀਂ ਪਹਿਲਾਂ ਹੀ ਲਿਆਂਦਾ ਸੀ, ਬਾਹਰ ਕੱਢ ਲਿਆ ਸੀ, ਰੈਸਕਿਊ ਕਰ ਲਿਆ ਸੀ। ਉਹਦੇ ਵਿੱਚੋਂ ਇੱਕ ਦਾ ਸਿਜ਼ੇਰੀਅਨ ਹੋ ਗਿਆ, ਉਹਨਾਂ ਦੇ ਬੇਟੀ ਹੋਈ ਆ, ਮਾਂ ਬੇਟੀ ਦੋਨੋਂ ਤੰਦਰੁਸਤ ਹੈ। ਔਰ ਦੂਜੀ ਦੇ ਵਿੱਚ ਵੀ ਹਾਈ ਰਿਸਕ ਪ੍ਰੈਗਨੈਂਸੀ ਸੀ, ਉਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਐਡਮਿਟ ਕਰਾਤਾ। ਸੋ ਸਾਰੇ ਜਿੰਨੀਆਂ ਵੀ ਪ੍ਰੈਗਨੈਂਟ ਲੇਡੀਜ਼ ਆ ਉਹਨਾਂ ਨੂੰ ਅਸੀਂ ਆਫਰ ਦੇ ਦਿੱਤੀ ਹੈ ਕਿ ਤੁਸੀਂ ਆ ਕੇ ਸਾਡੇ ਹਸਪਤਾਲ 'ਚ ਸਾਡੇ ਫੈਮਿਲੀ ਮੈਂਬਰ ਦੀ ਤਰ੍ਹਾਂ ਰਹੋ, ਅਸੀਂ ਪ੍ਰਸ਼ਾਦਾ ਵੀ ਛਕਾਵਾਂਗੇ, ਤੁਹਾਡੀ ਦੇਖਭਾਲ ਕਰਾਂਗੇ ਔਰ ਜਦੋਂ ਡਿਲੀਵਰੀ ਹੋ ਜਾਏਗੀ, ਮਾਂ ਬੱਚਾ ਦੋਨੋਂ ਤੰਦਰੁਸਤ ਹੋਣਗੇ, ਤੁਹਾਨੂੰ ਵਾਪਸ ਭੇਜ ਦਾਂਗੇ। ਸੋ ਇਸ ਤਰ੍ਹਾਂ ਮਿਲਾ ਕੇ ਇਸੇ ਤਰ੍ਹਾਂ ਸਾਡਾ ਜਿਹੜਾ ਜਦੋਂ ਹੜ੍ਹ ਆਉਂਦੇ ਆ, ਉਹਦੇ ਨਾਲ ਇੱਕ ਹੋਰ ਚੀਜ਼ ਹੁੰਦੀ ਹੈ ਕਿ ਉਦੋਂ ਗੰਦੇ ਪਾਣੀ ਕਰਕੇ ਸਕਿਨ ਡਿਜ਼ੀਜ਼ਸ, ਮੱਖੀਆਂ ਮੱਛਰਾਂ ਕਰਕੇ ਡੈਂਗੀ, ਮਲੇਰੀਆ, ਚਿਕਨਗੁਨੀਆ, ਡਾਇਰੀਆ ਡਿਜ਼ੀਜ਼ਸ ਵੱਧ ਜਾਂਦੀਆਂ। ਉਹਦੇ ਵਾਸਤੇ ਅਸੀਂ ਲਾਰਵੇ ਦੀ ਟਰੈਕਿੰਗ ਕਰ ਰਹੇ ਹਾਂ ਵੀ ਜਿੱਥੇ ਮੱਛਰ ਦਾ ਲਾਰਵਾ ਸਾਨੂੰ ਮਿਲਦਾ ਜਾਂ ਮੱਛਰ ਮਿਲਦਾ, ਫਿਊਮੀਗੇਸ਼ਨ, ਐਂਟੀ ਲਾਰਵਲ ਸਪਰੇਅ ਕਰ ਰਹੇ ਹਾਂ। ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਪਾਣੀ ਦੀ ਟੈਸਟਿੰਗ ਕਰਕੇ, ਲਾਰਜ ਸਕੇਲ ਤੇ ਟੈਸਟਿੰਗ ਕਰਕੇ, ਜਿੱਥੇ ਪਾਣੀ ਗੰਦਾ ਹੁੰਦਾ ਅਸੀਂ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਨਹੀਂ ਹੈ, ਅਸੀਂ 20 ਬੰਦੇ ਬਿਮਾਰ ਨਾ ਹੋਣ, ਅਸੀਂ ਤੁਹਾਨੂੰ ਪੀਣ ਲਈ ਪਾਣੀ ਬੋਤਲਾਂ 'ਚ ਵੀ ਦੇ ਰਹੇ ਹਾਂ, ਟੈਂਕਰ ਦੇ ਥਰੂ ਵੀ ਜਿੱਥੇ ਲੋੜ ਹੈ ਸੇਫ ਵਾਟਰ ਸਪਲਾਈ ਉਹਨਾਂ ਨੂੰ ਸਪਲਾਈ ਕਰ ਰਹੇ ਹਾਂ। ਸੋ ਇਹ ਸਾਰੀਆਂ ਮੈਯਰਸ ਕਰ ਰਹੇ ਹਾਂ। ਇਹਦੇ ਨਾਲ ਨਾਲ ਸਾਡਾ ਯੁੱਧ ਨਸ਼ੇ ਵਿਰੁੱਧ ਚੱਲ
ਫਲੱਡਡ ਏਰੀਆ ਲਈ ਕਿੰਨਾ ਫੰਡ ਪੰਜਾਬ ਗਵਰਨਮੈਂਟ ਵੱਲੋਂ ਹੁਣ ਤੱਕ ਰਿਲੀਜ਼ ਕੀਤਾ ਜਾ ਚੁੱਕਿਆ ਹੈ?
ਸੈਂਟਰ ਦੀ ਕੀ ਸਥਿਤੀ ਹੈ ਜੀ? ਸੈਂਟਰ ਵੱਲੋਂ ਵੀ ਕੋਈ ਪੰਜਾਬ ਦੀ ਬਾਂਹ ਫੜੀ ਗਈ ਹੈ ਕਿ ਨਹੀਂ?
ਮਤਲਬ ਇਹ ਬੜਾ ਸਾਰਾ ਜਿਹੜਾ ਡਾਟਾ ਹੈ, ਕਿਉਂਕਿ ਮੈਂ ਫੀਲਡ 'ਚ ਹਾਂ ਪਿਛਲੇ 2-3 ਦਿਨ ਤੋਂ, ਇਹ ਸੀਐਮ ਸਾਹਿਬ ਖੁਦ ਇਹਦੇ ਵਾਸਤੇ ਜਿਹੜਾ ਸਾਡਾ ਡਿਜ਼ਾਸਟਰ ਮੈਨੇਜਮੈਂਟ ਦਾ ਮਹਿਕਮਾ ਹੈਗਾ, ਉਹਦੇ 'ਚ ਫੰਡਸ ਦਾ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਮੁੱਖ ਮੰਤਰੀ ਸਾਹਿਬ ਨੇ ਸਾਰੇ ਮਹਿਕਮਿਆਂ ਨੂੰ ਕਹਿ ਦਿੱਤਾ ਕਿ ਲੋਕਾਂ ਨੂੰ ਦਵਾਈਆਂ, ਪੀਣ ਵਾਲਾ ਪਾਣੀ, ਮਵੇਸ਼ੀਆਂ ਵਾਸਤੇ ਚਾਰਾ, ਜੋ ਲੋਕਾਂ ਨੂੰ ਰੈਸਕਿਊ ਐਂਡ ਰਿਲੀਫ, ਜਿਹੜਾ ਵੀ ਰਿਲੀਫ ਮਟੀਰੀਅਲ ਜਦੋਂ ਮਰਜ਼ੀ ਲੈ ਲਓ ਤੇ ਉਹਨਾਂ ਨੂੰ ਲੋਕਾਂ ਨੂੰ ਪਹੁੰਚਾ ਦਿਓ ਤੇ ਉਹਨਾਂ ਨੂੰ ਲੋਕਾਂ ਨੂੰ ਪਹੁੰਚਾ ਕੇ ਬਿੱਲ ਭੇਜ ਦਿਓ। ਅੱਜ ਦੀ ਡੇਟ ਦੀ ਸਿਚੁਏਸ਼ਨ ਇਹ ਹੈ।
ਅਫੈਕਟਡ ਹੋਏ ਹੋਏ ਨੇ, ਫੰਡਸ ਰਿਲੀਜ਼ ਨਹੀਂ ਹੋ ਰਹੇ, ਕਿਹੜੇ ਵੇਲੇ ਉਹਨਾਂ ਨੂੰ?
ਨਹੀਂ, ਨਹੀਂ, ਮੈਨੂੰ ਦੱਸੋ, ਮੈਨੂੰ ਦੱਸੋ ਵੀ
ਤੁਹਾਡੇ ਕੋਲ ਫਿਗਰ ਹੀ ਨਹੀਂ ਹੈ ਸਰ।
ਨਹੀਂ, ਇੱਕ ਸੁਣ ਲਓ।
ਤੁਸੀਂ ਰਿਲੀਜ਼ ਕਰ ਚੁੱਕੇ ਹੋ ਹੁਣ ਤੱਕ?
ਪੰਜਾਬ ਦੇ ਜਿੰਨੇ ਵੀ ਡਿਸਟ੍ਰਿਕਟ ਇਫੈਕਟਡ ਹੈਗੇ ਨੇ, ਅਗਰ ਜੇ ਤੁਸੀਂ ਇੱਕ ਮੰਤਰੀ ਹੋ ਕੇ ਤੁਹਾਡੇ ਕੋਲ ਡਿਟੇਲ ਨਹੀਂ ਹੈਗੀ ਤਾਂ ਫਿਰ ਸਰਕਾਰ ਕਿੱਥੋਂ ਚੱਲੇਗੀ, ਕਿਵੇਂ ਚੱਲੇਗੀ?
ਤੁਸੀਂ ਨਾ ਇੱਕ ਸੀਨੀਅਰ ਪੱਤਰਕਾਰ ਹੋ, ਮੈਂ ਪਹਿਲਾਂ ਵੀ ਇੱਥੇ ਆਉਂਦਾ। ਜਦੋਂ ਫਲੱਡਸ ਆਉਂਦੇ ਆ, ਪਹਿਲਾ ਕੰਮ ਹੁੰਦਾ ਰੈਸਕਿਊ ਤੇ ਦੂਜਾ ਹੁੰਦਾ ਰਿਲੀਫ, ਤੀਜਾ ਹੁੰਦਾ ਕਿ ਜਦੋਂ ਆਪਾਂ ਉਹਨਾਂ ਦੀ ਰੀਹੈਬਿਲਿਟੇਸ਼ਨ। ਮੈਂ ਜਦੋਂ ਮਤਲਬ ਇਸ ਤੋਂ ਬਾਅਦ ਸਾਡੀ ਅਗਲੀ ਫੇਜ਼ ਸ਼ੁਰੂ ਹੋਏਗੀ, ਰੀਹੈਬਿਲਿਟੇਸ਼ਨ ਹੋਏਗੀ, ਉਹਦੇ ਵਿੱਚ ਕ੍ਰੌਪ ਡੈਮੇਜ ਅਸੈਸ ਹੋਣੀ ਹੈ ਜੀ। ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਜਿੰਨੇ ਪੈਸੇ ਸਾਨੂੰ ਜਿੱਥੇ ਵੀ ਸਾਨੂੰ ਲੋੜ ਹੈ। ਕੱਲ ਇੱਕ ਬੜਾ ਮਤਲਬ ਕਿ ਅਨਫੋਰਚੂਨੇਟ ਇੱਕ ਵਾਕਿਆ ਹੋਇਆ ਸੀ ਹੁਸ਼ਿਆਰਪੁਰ ਦੇ ਵਿੱਚ, ਮੈਂ ਉਹਨੂੰ ਵੀ ਮੋਨੀਟਰ ਕਰ ਰਿਹਾ। ਸਾਡੀਆਂ 10 ਮਿੰਟ ਦੇ ਵਿੱਚ ਐਂਬੂਲੈਂਸ ਪਹੁੰਚ ਗਈਆਂ ਸੀ, ਉਹਨਾਂ ਨੂੰ ਹਸਪਤਾਲ ਲਿਜਾ ਕੇ ਅੰਮ੍ਰਿਤਸਰ ਤੋਂ ਮੈਂ ਟੀਮ ਭੇਜ ਦਿੱਤੀ ਹੈ, ਉੱਥੇ ਉਹਨਾਂ ਦੀ ਮੈਨੇਜਮੈਂਟ ਹੋ ਰਹੀ ਹੈ। ਸਾਰੇ ਡਿਸਟ੍ਰਿਕਟ ਹਸਪਤਾਲ, ਸਾਰੇ ਸਬ ਡਿਵੀਜ਼ਨ ਹਸਪੀਟਲ, ਸੀਐਚਸੀ ਦੇ ਵਿੱਚ 24 ਘੰਟੇ ਸਰਵਿਸਿਜ਼ ਹੋਣਗੀਆਂ। 400 ਨਰਸਾਂ ਦੀ ਐਡਵਰਟਾਈਜ਼ਮੈਂਟ ਵੀ ਚਲੀ ਗਈ ਹੈ, ਪ੍ਰੋਸੈਸ ਸ਼ੁਰੂ ਹੋ ਗਈ ਹੈ, 550 ਦੀ ਹੋਰ ਤਿਆਰ ਹੈ ਜੀ, 1000 ਨਰਸਾਂ ਆਉਣਗੀਆਂ ਸਾਰੇ ਹਸਪਤਾਲਾਂ ਦੇ ਵਿੱਚ। ਇਸ ਤੋਂ ਪਹਿਲਾਂ 400 ਡਾਕਟਰ ਅਸੀਂ ਪਹਿਲਾਂ ਭਰਤੀ ਕਰ ਚੁੱਕੇ ਹਾਂ, ਉਹ 'ਚੋਂ 329 ਨੇ ਜੁਆਇਨ ਕੀਤਾ ਸੀ। ਅਸੀਂ ਜਿਹੜੇ 150 ਦੇ ਕਰੀਬ ਜਿਹੜੇ ਤੁਹਾਡੇ, ਇਹ ਪਹਿਲੀ ਵਾਰੀ ਹੈ ਜੀ, ਪਹਿਲੀ ਸਰਕਾਰ ਹੈ ਕਿ ਆਈ ਵਾਰੀ ਬੱਚੇ ਪੀਜੀ ਕਰਨ ਆਉਂਦੇ ਸੀ, ਸਰਕਾਰ ਮਹਿੰਗਾ ਖਰਚਾ ਕਰਕੇ ਉਹਨਾਂ ਨੂੰ ਡਾਕਟਰ, ਸਪੈਸ਼ਲਿਸਟ ਡਾਕਟਰ ਬਣਾਉਂਦੀ ਸੀ, ਉਹ ਪੀਜੀ ਕਰਕੇ ਚਲੇ ਜਾਂਦੇ ਸੀ, ਉਹ ਬੌਂਡ ਭਰਦੇ ਸੀ।
ਮਸ਼ੀਨਾਂ ਜਿਹੜੀਆਂ
125, ਸੁਣ ਲਓ ਮੇਰੀ ਗੱਲ, ਸੁਣ ਲਓ ਮੇਰੀ ਗੱਲ। ਹੁਣ ਤੁਸੀਂ ਪਹਿਲਾਂ ਇੱਕ ਗੱਲ ਦਾ ਜਵਾਬ ਸੁਣ ਲਓ, ਤੁਸੀਂ ਦੂਜਾ ਸਵਾਲ ਵਿੱਚ ਹੀ ਫਾਇਰ ਕਰਤਾ। 125 ਡਾਕਟਰ ਜੁਆਇਨ ਕਰ ਗਏ ਜੀ, ਬਾਕੀਆਂ ਨੇ 7, 7.5 ਕਰੋੜ ਰੁਪਇਆ ਜਮ੍ਹਾਂ ਕਰਾ ਦਿੱਤਾ। ਹੁਣ ਬਾਕੀ ਜਿਹੜੇ ਬਚੇ ਉਹਨਾਂ ਨੂੰ ਨੋਟਿਸ ਦੇ ਦਿੱਤਾ ਵੀ ਜਾਂ ਤਾਂ 8 ਕਰੋੜ ਤੁਸੀਂ ਵੀ ਜਮ੍ਹਾਂ ਕਰਾ ਦਿਓ ਤੇ ਜਾਂ ਸਰਵਿਸ ਜੁਆਇਨ ਕਰ ਲਓ। ਇਹ ਪਹਿਲੀ ਵਾਰੀ ਹੋ ਗਿਆ। ਜਿਹੜੇ ਡਾਕਟਰ 58 ਤੇ ਰਿਟਾਇਰ ਹੁੰਦੇ ਸੀ, ਗਾਇਨੋਕੋਲੋਜਿਸਟ ਹੈ, ਬੇਹੋਸ਼ੀ ਦੇ ਡਾਕਟਰ ਹੈ, ਸਰਜਨ ਹੈ, ਐਨਸਥੈਟਿਸਟ ਹੈ, ਸਾਈਕੈਟ੍ਰਿਸਟ ਹੈ, ਉਹਨਾਂ ਵਾਸਤੇ ਅਸੀਂ ਸਪੈਸ਼ਲ ਪੈਕੇਜ ਦੇ ਦਿੱਤੇ ਹੈ ਜੀ। ਉਹਨਾਂ ਨੂੰ ਕਿਹਾ ਵੀ ਤੁਸੀਂ 65 ਸਾਲ ਤੱਕ 7 ਸਾਲ ਦੀ ਉਹਨਾਂ ਨੂੰ ਐਕਸਟੈਂਸ਼ਨ ਮਿਲ ਸਕਦੀ ਹੈ। ਬਹੁਤ ਸਾਰੀਆਂ ਮੈਯਰਸ ਕਰਕੇ ਅਸੀਂ ਜਿਹੜੀ ਪਿਛਲੇ 30 ਸਾਲ ਦੀ ਕਮੀ ਸੀ, ਉਹ ਅਸੀਂ 3.5 ਸਾਲ ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਤਕਰੀਬਨ ਤਕਰੀਬਨ 5 ਸਾਲ ਚ ਉਹਨਾਂ ਨੂੰ ਪੂਰੀ ਕਰ ਦਾਂਗੇ। ਜਿਹੜਾ ਤੁਹਾਡਾ ਹੁਣ ਅਗਲਾ ਸਵਾਲ ਹੈ, ਹੁਣ ਤੁਸੀਂ ਪੁੱਛ
ਮੰਤਰੀ ਸਾਹਿਬ, ਲੋੜ ਹੁਣ ਹੈ ਜੀ, ਇੱਕ ਮਹੀਨੇ ਬਾਅਦ ਡਾਕਟਰਸ ਆਉਣਗੇ। ਜੇ 26 ਡਾਕਟਰ ਇਸ ਵੇਲੇ ਮੌਜੂਦਾ ਸਥਿਤੀ ਹੈ ਜੀ, ਉਹ ਹਸਪਤਾਲ ਦੇ ਅੰਦਰ ਰਹਿਣਗੇ ਜਾਂ ਫੀਲਡ ਵਿੱਚ ਜਾਣਗੇ ਜੀ? ਇਹ ਕਿੱਦਾਂ ਮੈਨੇਜ ਕਰੋਗੇ? ਕਿਉਂਕਿ ਜੇ ਫੀਲਡ ਵਿੱਚ ਜਾਣਗੇ ਤਾਂ ਉਹ ਲੋਕਾਂ ਨੂੰ ਰਿਲੀਫ ਮਿਲੂਗਾ, ਜੇ ਇੱਥੇ ਰਹਿਣਗੇ ਤਾਂ ਫਿਰ ਉਹਨਾਂ ਨੂੰ ਰਿਲੀਫ ਮਿਲੂਗਾ। ਆਖਰ ਲੋਕ ਤਾਂ ਫਿਰ ਪਰੇਸ਼ਾਨ ਹੋਣਗੇ ਕਿ ਇਹ ਜਿਹੜੀਆਂ ਚੀਜ਼ਾਂ ਸੀ ਪਹਿਲਾਂ ਕਿਉਂ ਨਹੀਂ ਪੂਰੀਆਂ ਹੋਈਆਂ ਸਰ?
ਇਹ ਹੁਣ ਜਵਾਬ ਸੁਣ ਲਓ। ਦੇਖੋ, ਜਿਹੜੇ 26 ਡਾਕਟਰ ਆ, ਜਿਹੜੇ ਡਿਸਟ੍ਰਿਕਟ ਹਸਪਤਾਲ ਵਾਲੇ ਉਹਨਾਂ ਨੇ ਉੱਥੇ ਰਹਿਣਾ, ਜਿਹੜੇ ਆਪਣੇ ਹਸਪਤਾਲ 'ਚ ਹੈ, ਉੱਥੇ ਡਾਕਟਰ ਰਹਿਣਗੇ। ਜਿਹੜਾ ਤੁਹਾਡਾ ਫੀਲਡ ਦਾ ਡਾਕਟਰ ਹੈ, ਜਿਹੜਾ ਤੁਹਾਡਾ ਜਿਵੇਂ ਉਹਦੇ 'ਚ ਜਿਹੜਾ ਵਰਸਟ ਅਫੈਕਟਡ ਹੈ, ਉੱਥੇ ਚਾਰ ਜਾਂ ਪੰਜ ਡਾਕਟਰ ਚਾਹੀਦੇ ਆ ਸਾਨੂੰ, ਠੀਕ ਹੈ ਜੀ। ਇਸ ਤੋਂ ਸਿਵਾਏ ਅਸੀਂ ਜਿਵੇਂ ਇੱਥੇ ਤਾਂ ਘੱਟ ਹੈਗੇ ਆ, ਉਹਦੇ ਵਿੱਚ 14 ਉਹਨਾਂ ਕੋਲੇ ਹਾਊਸ ਸਰਜਨ ਹੈ, ਜਿਹੜਾ ਕਿ ਡਾਕਟਰ ਹੁੰਦਾ, ਫੀਲਡ ਵਿੱਚ ਉਹ ਜਾ ਰਿਹਾ, ਜਿਹੜਾ ਹਾਊਸ ਸਰਜਨ ਹੈ, he is also medical officer। ਉਹ ਜਿਹੜੇ ਹੁਣ ਨਵੇਂ ਆਏ, ਉਹ 'ਚ ਬਹੁਤ ਸਾਰੇ ਹਾਊਸ ਸਰਜਨ ਉਹਦੇ ਜੁਆਇਨ ਕਰ ਗਏ ਆ। ਇਸੇ ਤਰ੍ਹਾਂ ਸਾਡੇ ਕੋਲੇ ਇੰਟਰਨ ਹੈਗੇ ਆ ਜਿਹੜੇ ਕਿ ਜਲੰਧਰ ਦੇ ਵਿੱਚ 49 ਹੈ, 45 ਹਾਊਸ ਸਰਜਨ ਹੈ ਉੱਥੇ। ਇਸ ਤੋਂ ਸਿਵਾਏ ਜਿਹੜੇ ਤੁਹਾਡੇ ਜਿਹੜੇ ਤੁਸੀਂ 28 ਡਾਕਟਰ ਕਹਿੰਦੇ ਹੋ, ਉਹ ਵੀ ਇਹ ਜਿਹੜੇ ਮੈਂ ਦੱਸ ਰਿਹਾ, ਇਹ ਵੀ ਸਾਰੇ ਡਾਕਟਰ ਹੈਗੇ ਆ। ਸਾਡੇ ਕੋਲੇ ਬਹੁਤ ਸਾਰੇ ਡਾਕਟਰ ਆ ਜਿਨ੍ਹਾਂ ਨੇ ਫੀਲਡ ਵਿੱਚ ਜਾਣਾ, ਉਹਦੇ ਵਾਸਤੇ ਸਾਡੇ ਕੋਲੇ ਅਲੱਗ ਡਾਕਟਰ ਹੈਗੇ ਆ। ਸੋ ਉਹਦੇ 'ਚ ਕੋਈ ਦਿੱਕਤ ਨਹੀਂ, ਸਾਰੀ ਅਸੀਂ ਪਲੈਨਿੰਗ ਕਰਦੇ ਹਾਂ, ਬਿਲਕੁਲ ਕਰਾਂਗੇ ਜੀ ਇਹ ਵੀ।
ਸਰ, 23 ਤੋਂ ਬਾਅਦ ਕੋਈ ਪਾਲਿਸੀ ਨਹੀਂ ਬਣੀ। 23 ਤੋਂ ਬਾਅਦ ਇੰਨੀ ਮਾਰ ਪਈ ਕਿ 23 ਤੋਂ ਬਾਅਦ ਸਰ 2 ਸਾਲਾਂ 'ਚ ਹੋ ਗਏ, ਅਜੇ ਤੱਕ ਪਾਲਿਸੀ ਨਹੀਂ ਸਰ 23 ਤੋਂ ਬਾਅਦ ਬਣਾ ਪਾਈ ਜੀ ਸਰਕਾਰ ਤੋਂ।
ਦੇਖੋ, ਸਾਰਾ ਕੁਝ ਕਰ ਰਹੇ ਆ ਜੀ ਸਰਕਾਰ ਜਿਹੜੀ ਤੁਹਾਡੀ ਹੈਗੀ ਹੈ। 23 ਤੋਂ ਲੈ ਕੇ ਹੁਣ ਤੱਕ ਆਂਦੇ ਆਂਦੇ ਤੁਹਾਡੇ ਸਾਹਮਣੇ ਇੱਕ ਪ੍ਰਾਈਮ ਐਗਜ਼ਾਮਪਲ ਹੈ ਜੀ। ਤੁਸੀਂ ਸਾਰੇ ਪੱਤਰਕਾਰ ਇਸ ਗੱਲ ਦੇ ਗਵਾਹ ਹੋ ਜੀ। ਤੁਹਾਡੇ ਜਿਹੜੇ ਸਾਡੀ ਸਰਕਾਰ ਦੇ ਆਉਣ ਤੋਂ ਪਹਿਲਾਂ ਕਿੰਨੇ ਹੁੰਦੇ ਸੀ ਡੇਂਗੂ ਦੇ ਕੇਸ? 400, 500। ਇਸ ਵਾਰੀ ਪਤਾ ਕਿੰਨੇ ਆ? 22 ਹੈ ਜੀ। ਪਾਲਿਸੀ ਬਣੀ ਆ ਤਾਂ ਹੋਇਆ ਇਹ। ਸਾਰੀਆਂ 20,000 ਜਿਹੜੀਆਂ ਤੁਹਾਡੀਆਂ ਆਸ਼ਾ ਵਰਕਰ ਨੂੰ ਟ੍ਰੇਨਿੰਗ ਦਿੱਤੀ, ਤੁਹਾਡੇ 20 ਲੱਖ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ, 50,000 ਨਰਸਾਂ ਨੂੰ ਟ੍ਰੇਨਿੰਗ ਦਿੱਤੀ ਅਸੀਂ। ਮੰਨ ਲਓ ਤੁਸੀਂ ਕਦੇ ਸੁਣਿਆ ਹੁਣ ਕਿਤੇ ਪਲੇਟਲੈਟ ਨਹੀਂ ਮਿਲ ਰਹੀ ਹੈ ਜੀ, ਕੋਈ ਡੇਂਗੂ ਨਾਲ ਇੱਕ ਵੀ, ਸੁਣ ਲਓ ਮੇਰੀ ਬੇਨਤੀ, ਸੁਣ ਲਓ ਮੇਰੀ ਬੇਨਤੀ, ਸੁਣ ਲਓ ਮੇਰੀ ਬੇਨਤੀ, ਇੱਕ ਵੀ ਡੇਂਗੂ ਦੇ ਨਾਲ ਡੈਥ ਨਹੀਂ ਹੋਈ ਜੀ। ਜੇ ਡਾਕਟਰ ਭਰਤੀ ਕਰਨੇ ਆ ਜੀ, ਪਹਿਲਾਂ ਜਿਹੜੀਆਂ ਪੋਸਟਾਂ ਡੈੱਡ ਹੋਈਆਂ ਉਹਨਾਂ ਨੂੰ ਰਿਵਾਈਵ ਕਰਨਾ ਜੀ, ਫਿਰ ਉਹਨਾਂ ਦਾ ਸਾਰਾ ਕੁਝ ਅਰੇਂਜ ਕਰਨਾ। 881 ਆਮ ਆਦਮੀ ਕਲੀਨਿਕ ਖੋਲ੍ਹੇ ਆ ਜੀ, ਜਿਹਦੇ 70,000 ਬੰਦਾ ਰੋਜ਼ ਦਵਾਈ ਲੈਂਦਾ। ਇਹ ਪਲੈਨਿੰਗ ਤੋਂ ਬਗੈਰ ਨਹੀਂ ਹੋਇਆ ਮੇਰੇ ਵੀਰ। ਇਸ ਤੋਂ ਸਿਵਾਏ 200 ਆਮ ਆਦਮੀ ਕਲੀਨਿਕ ਹੋਰ ਖੁੱਲ੍ਹ ਰਹੇ ਆ ਪ੍ਰਾਇਮਰੀ ਕੇਅਰ ਤੇ, ਤਾਂ ਕਿ ਲੋਕ ਉੱਥੇ ਆ ਜਾਣ, ਹਸਪਤਾਲਾਂ ਵਿੱਚ ਆਪਰੇਸ਼ਨ ਕਰਾਉਣ ਵਾਲੇ ਆਣ। ਸਾਰੇ ਹਸਪਤਾਲਾਂ ਨੂੰ ਐਕਸਰੇ, ਅਲਟਰਾਸਾਊਂਡ ਦਿੱਤੇ ਆ। ਕਿਤੇ ਕੋਈ ਮਸ਼ੀਨ ਪੁਰਾਣੀ ਹੈਗੀ ਆ, ਉਹਨਾਂ ਨੂੰ ਰਿਪਲੇਸ ਕਰ ਰਹੇ ਆ ਜੀ ਉਹਨਾਂ ਨੂੰ।
ਸਰ, ਫਾਜ਼ਿਲਕਾ ਡਿਸਟ੍ਰਿਕਟ ਬਣੇ ਸਰ 14 ਸਾਲ ਹੋ ਗਏ ਅਲੱਗ ਹੋਏ ਨੂੰ, ਹਾਲੇ ਤੱਕ ਉੱਥੇ ART centre ਨਹੀਂ ਬਣ ਸਕਿਆ।
ਮੀਟਿੰਗ ਹਾਲ ਦੇ ਵਿੱਚ ਸਰ।
ਉੱਥੋਂ ਦੇ ਮਰੀਜ਼ਾਂ ਨੂੰ ਇੱਥੇ ਆ ਕੇ ਮੈਡੀਸਨ ਲੈਣੀ ਪੈਂਦੀ ਹੈ।
ਜਿਹੜੇ ਤੁਹਾਡੇ ART centre ਹੈ ਨਾ ਜੀ, ਇਹ ਪਹਿਲਾਂ ਸੀਗੇ ਸਾਰੇ। ਉਹਦੇ ਚ ਕੀ ਆ ਕਿ ਜਦੋਂ ਇੱਕ ਪੇਸ਼ੈਂਟਸ ਹੁੰਦੇ ਆ, ਉਹਦਾ ਇੱਕ ਕ੍ਰਿਟੀਕਲ ਨੰਬਰ ਹੁੰਦਾ। ਜਦੋਂ ਉਸ ਤੋਂ ਪੇਸ਼ੈਂਟ ਘਟ ਜਾਂਦੇ ਆ, ਫਿਰ ਅਸੀਂ ਉਹਨਾਂ ਨੂੰ ਮਰਜ ਕੀਤਾ। ਉਹ ਅਸੀਂ ਜਿਹੜਾ ਮਤਲਬ ਮੈਂ ਇਸ ਤੋਂ ਬਾਅਦ ਮੈਂ ਫਾਜ਼ਿਲਕਾ ਹੀ ਜਾ ਰਿਹਾ ਹੈਗਾ। ਜਿੱਥੇ ਕਿਤੇ ਉਹਨਾਂ ਦੀ ਫੈਲਟ ਨੀਡ ਹੈਗੀ ਆ, ਜਿੱਥੇ ਹੈਗਾ, ਅਸੀਂ ਆਪਣੇ ਉਹਨਾਂ ਨੂੰ ਇੱਥੇ ਆਉਣ ਦੀ ਬਜਾਏ ਅਸੀਂ ਸਟਾਫ ਨੂੰ ਉੱਥੇ ਭੇਜ ਦਿਆ ਕਰਾਂਗੇ। ਇਹ ਕੋਈ ਕੀਤਾ ਜਾ ਸਕਦਾ।
ਸਰ, ਮੀਟਿੰਗ ਹਾਲ ਦੇ ਵਿੱਚ ਤੁਹਾਨੂੰ ਡਾਟੇ ਦਿੱਤੇ ਗਏ ਨੇ ਵੀ ਸਾਰਾ ਕੁਝ ਠੀਕ ਹੈ, ਲੇਕਿਨ ਚਾਹੇ ਉਹ ਕਾਲੂ ਵਾਲਾ ਟਾਪੂ ਦੇਖ ਲਓ, ਚਾਹੇ ਵੰਡਾਲਾ ਪਿੰਡ ਵੇਖ ਲਓ, ਉੱਥੇ ਨਾ ਤਾਂ ਕੋਈ ਪ੍ਰਸ਼ਾਸਨ ਗਿਆ ਤੇ ਨਾ ਹੀ ਲੋਕਾਂ।
ਪ੍ਰਸ਼ਾਸਨ ਵੀ ਗਿਆ, ਪ੍ਰਸ਼ਾਸਨ ਵੀ ਗਿਆ ਜੀ।
ਸਰ, ਜਿਹੜੀ ਲੋਕਾਂ ਦਾ
ਇਹ MLA ਸਾਹਿਬ ਬੈਠੇ ਆ ਜੀ। ਦੇਖੋ, ਐ ਨਾ ਕਰੋ ਤੁਸੀਂ ਪ੍ਰਸ਼ਾਸਨ ਨੇ ਕਿਹਾ ਜੀ। ਜਿਹੜੇ ਤੁਹਾਡੇ ਟਾਪੂ ਤੋਂ ਸਾਰੇ ਬੰਦੇ ਜਿਹੜੇ ਬਾਹਰ ਸ਼ਿਫਟ ਕੀਤੇ ਗਏ ਆ, ਉਹ ਪ੍ਰਸ਼ਾਸਨ ਨੇ ਜਾ ਕੇ ਕੀਤੇ। ਤੁਹਾਡੇ ਡਿਪਟੀ ਕਮਿਸ਼ਨਰ ਨੇ, ਸਿਵਲ ਸਰਜਨ ਖੜੇ ਆ ਮੈਡਮ ਤੁਹਾਡੇ। ਐ ਨਾ ਕਰੋ ਵੀ, don't be unfair.
88 ਦੇ ਵਿੱਚ ਤੁਸੀਂ ਗੱਲ ਕੀਤੀ, 88 ਦੇ ਵਿੱਚ ਹੜ੍ਹਾਂ ਦੀ ਗੱਲ।
ਸੈਂਟਰ ਦੇ ਵਿੱਚ BJP government ਬਾਰ-ਬਾਰ ਆਮ ਆਦਮੀ ਪਾਰਟੀ ਨੂੰ ਐਲੀਗੇਟ ਕਰ ਰਹੀ ਹੈ, ਕੈਂਪ ਲਾ ਰਹੀ ਹੈ। ਕੀ ਉਹ ਆਮ ਆਦਮੀ ਪਾਰਟੀ ਦਾ ਧਿਆਨ ਭਟਕਾਉਣ ਲਈ ਜਾਂ ਹੋਰ ਕਰਨ ਲਈ ਵੀ ਫਲੱਡ ਦੇ ਵਿੱਚ ਕੋਈ ਰੁਕਾਵਟ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ?
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਸਾਰੇ ਜਿੰਨੇ ਪੱਤਰਕਾਰ ਹੈ, ਮੈਂ ਪਿਛਲੇ ਅਕਾਲੀਆਂ ਦੀ ਸਰਕਾਰ ਦੇਖੀ ਹੈ ਜੀ ਤੁਸੀਂ? ਅਕਾਲੀ BJP ਦੀ ਸਰਕਾਰ ਦੇਖੀ ਹੈ, ਕਾਂਗਰਸ ਦੀ ਵੀ ਦੇਖੀ ਹੈ, ਸਾਡੀ ਵੀ ਦੇਖੀ ਹੈ। ਅੱਜ ਤੱਕ ਪੂਰੇ ਹਿੰਦੁਸਤਾਨ 'ਚ ਕਦੇ ਹੋਇਆ ਵੀ ਜਿਹੜੀ ਪਾਰਟੀ ਦਾ ਰਾਜ ਹੋਵੇ ਉਹਨੂੰ ਛੱਡ ਕੇ ਜਿਹੜੀ ਪਾਰਟੀ ਦਾ ਸੈਂਟਰ 'ਚ ਰਾਜ ਹੋਵੇ ਉਹ ਜਾ ਕੇ ਸਰਵੇ ਕਰ ਰਹੀ ਹੋਵੇ, ਲੋਕਾਂ ਦਾ ਡਾਟਾ ਲੈ ਰਹੀ ਹੋਵੇ? ਅੱਜ ਤੱਕ ਹੋਇਆ ਕਦੇ? ਅੱਜ ਅਸੀਂ ਸਾਰੇ ਮੰਤਰੀ ਤੁਰੇ ਫਿਰਦੇ ਆ ਜੀ। ਜਿਹੜੇ ਕੇਂਦਰ ਦੇ ਮੰਤਰੀ ਆ, ਚਾਹੇ ਬਿੱਟੂ ਜੀ ਆ ਜੀ ਉਹ, ਚਾਹੇ ਉਹਨਾਂ ਦਾ ਸਿਹਤ ਮੰਤਰੀ ਆ ਜੀ, ਉਹਦਾ ਨਹੀਂ ਫਰਜ਼ ਬਣਦਾ ਕਿ ਉਹ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਉੱਥੇ ਜਾ ਕੇ ਕਰੇ ਜੀ? ਉਹਨਾਂ ਨੂੰ ਚਿੱਠੀਆਂ ਭੇਜੀਏ ਜੀ ਅਸੀਂ ਉਹਨਾਂ ਦੀਆਂ ਮਿੰਨਤਾਂ ਕਰੀਏ? ਇਹਨਾਂ ਲੋਕਾਂ ਨੇ ਚੁਣਿਆ ਉਹਨਾਂ ਨੂੰ ਵੀ ਜੀ, ਇਹਨਾਂ ਲੋਕਾਂ ਦੇ ਮੰਤਰੀ ਉਹ ਵੀ, ਉਹ ਕਿਉਂ ਨਹੀਂ ਆਉਂਦੇ ਜੀ? ਉਹਨਾਂ ਨੂੰ ਪੁੱਛੋ ਇਸ ਵਾਰ, ਉਹਨਾਂ ਨੂੰ ਪੁੱਛੋ ਕਿ ਤੁਸੀਂ ਇਸ ਵੇਲੇ ਹੜ੍ਹ ਆਏ ਹੋਏ ਆ ਤੇ ਤੁਹਾਨੂੰ ਡਾਟਾ ਲੈਣ ਦੀ ਪਈ ਹੋਈ ਆ ਕੁਛ। ਥੋੜ੍ਹਾ ਜਿਹਾ ਅਕਲ ਕਰੋ ਜੀ, ਅਕਲ ਨੂੰ ਹੱਥ ਮਾਰੋ ਥੋੜ੍ਹਾ ਜਿਹਾ।